ਹੈਲੋ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਕਰਾਂਗੇ ਬਾਜੂ ਦੀ ਕਟਿੰਗ। ਤੇ ਬਾਜੂ ਦੀ ਕਟਿੰਗ ਦੇ ਵਿੱਚ ਆਪਣੇ ਜੋੜ ਆਉਣੇ ਆ, ਦੋਨੋਂ ਸਾਈਡ ਦੇ ਆਪਣੇ ਜੋੜ ਆਉਣਗੇ, ਕਿਉਂਕਿ ਆਪਣੇ ਸੈਂਟਰ ਦੇ ਵਿੱਚ ਪ੍ਰਿੰਟ ਸੀ। ਤੇ ਇਹ ਜਿਹੜੀ ਆਪਣੀ ਸ਼ਰਟ ਆਉਂਦੀ ਹੁੰਦੀ ਆ, ਇਹਦੀ ਮਤਲਬ ਕਿ ਸਾਈਡ ਤੇ ਆਪਣੇ ਬਾਜੂ ਦਿੱਤੀਆਂ ਹੁੰਦੀਆਂ ਪ੍ਰਿੰਟ ਵਾਲੀਆਂ, ਤੇ ਆਪਣੇ ਜਿਹੜੇ ਚਾਰ ਦਿੱਤੀਆਂ ਹੁੰਦੀਆਂ, ਚਾਰ ਆਪਣੇ ਡਿਜ਼ਾਈਨ ਬਣੇ ਹੁੰਦੇ ਚਾਰ ਪੀਸ ਤੇ। ਤੇ ਆਪਣੀ ਜਿਹੜੀ ਬਾਜੂ ਦੀ ਜਿਹੜੀ ਲੰਬਾਈ ਹੁੰਦੀ ਆ ਬਿਲਕੁਲ ਛੋਟੀ ਹੁੰਦੀ ਆ, ਤੇ ਉਹ ਆਪਣੇ ਇਸ ਕਰਕੇ ਚਾਰ ਪੀਸ ਦਿੱਤੇ ਹੁੰਦੇ ਕਿ ਆਪਣੀ ਜਿਹੜੀ ਬਾਜੂ ਦਾ ਪ੍ਰਿੰਟ ਆ ਉਹ ਇਹਦੇ ਵਿੱਚ ਆਪਣਾ ਕਵਰ ਹੋ ਜਾਂਦਾ ਏ। ਜੇ ਆਪਣੇ ਪ੍ਰਿੰਟ ਵਾਲੀ ਬਾਜੂ ਆ ਤੁਸੀਂ ਇਸ ਤਰੀਕੇ ਨਾਲ ਦੀ ਕਟਿੰਗ ਕਰ ਸਕਦੇ ਹੋ, ਜਾਂ ਕਢਾਈ ਵਾਲੀ ਬਾਜੂ ਤੁਸੀਂ ਇਸ ਤਰੀਕੇ ਨਾਲ ਦੀ ਕਟਿੰਗ ਕਰ ਸਕਦੇ ਹੋ। ਸਭ ਤੋਂ ਪਹਿਲਾਂ ਦੀ ਆਪਾਂ ਜਿਹੜਾ ਵਾ ਇਹਦੀ ਕਟਿੰਗ ਇਸ ਤਰੀਕੇ ਨਾਲ ਕਰਨੀ ਹੈ ਕਿ ਜਿਹੜਾ ਆਪਣਾ ਪ੍ਰਿੰਟ ਦੋਨੋਂ ਬਾਜੂ ਤੇ ਸੇਮ ਆਵੇ। ਸਭ ਤੋਂ ਪਹਿਲਾਂ ਤੇ ਆਪਾਂ ਲੈਂਥ ਦਾ ਨਿਸ਼ਾਨ ਲਗਾ ਲੈਣਾ, ਜਿੰਨੀ ਆਪਣੀ ਲੈਂਥ ਰੈਡੀ ਆ ਉਹ ਤੋਂ ਆਪਾਂ ਅੱਧਾ ਇੰਚ ਵੱਧ ਰੱਖਣੀ ਹੈ, ਕਿਉਂਕਿ ਅੱਧਾ ਇੰਚ ਆਪਣਾ ਜਿਹੜੇ ਸ਼ੋਲਡਰ ਦੀ ਸਿਲਾਈ ਵਿੱਚ ਜਾਣਾ। ਨੀਚੇ ਆਪਣਾ ਫੋਲਡਿੰਗ ਜਿੰਨਾ ਆਪਣਾ ਪਰਪਲ ਕਲਰ ਦਾ ਬਾਰਡਰ ਸੀ ਤੇ ਉਹ ਆਪਣਾ ਫੋਲਡਿੰਗ ਹੋਣਾ, ਨੀਚੋਂ ਜਿਹੜਾ ਫੋਲਡਿੰਗ ਆਪਣਾ ਹੋਣਾ ਏ ਇੱਕ ਡੇਢ ਇੰਚ ਦੀ ਪੱਟੀ ਸੀ ਆਪਣੀ, ਉਹ ਫੋਲਡਿੰਗ ਹੋਣੀ। ਉੱਪਰੋਂ ਆਪਾਂ ਜਿਹੜਾ ਅਠਾਰਾਂ ਇੰਚ ਰੱਖ ਲਿਆ ਸੀ, ਆਪਾਂ ਸਾਢੇ ਸਤਾਰਾਂ ਬਾਜੂ ਰੈਡੀ ਰੱਖਣੀ ਆ। ਤੇ ਆਪਣਾ ਪੀਸ ਦੀ ਲੈਂਥ ਦੀ ਕਟਿੰਗ ਕਰ ਲਈ ਹੋਈ ਸੀ ਤੇ ਆਪਾਂ ਦੂਸਰੀ ਸਾਈਡ ਦੀ ਬਾਜੂ ਦੀ ਕਟਿੰਗ ਵੀ ਕਰ ਲਈ ਹੋਈ ਸੀ। ਇਹਦੇ ਵਿੱਚ ਆਪਣਾ ਜੋੜ ਐਡ ਹੋਣਾ ਵਾ, ਤੇ ਹੁਣ ਆਪਾਂ ਜੋੜ ਐਡ ਕਰਾਂਗੇ। ਕਿਸ ਤਰ੍ਹਾਂ ਕਰਨਾ? ਸਭ ਤੋਂ ਪਹਿਲਾਂ ਤਾਂ ਆਪਾਂ ਲੈਂਥ ਦਾ ਨਿਸ਼ਾਨ ਲਗਾ ਲੈਣਾ। ਲੈਂਥ ਦਾ ਨਿਸ਼ਾਨ ਲਗਾ ਕੇ ਲੰਬਾਈ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਜਿਹੜੇ ਇਹਦੇ ਵਿੱਚ ਜੋੜ ਐਡ ਕਰਨੇ ਆ, ਉਹ ਆਪਾਂ ਕਿਵੇਂ ਕਰਦੇ ਹਾਂ ਉਹ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤੇ ਆਪਾਂ ਜਿਹੜਾ ਪ੍ਰਿੰਟ ਹੁੰਦਾ, ਪ੍ਰਿੰਟ ਦਾ ਆਪਾਂ ਹਾਫ ਕਰ ਲੈਣਾ ਹੁੰਦਾ ਹੈ। ਜਿੱਥੇ ਆਪਣਾ ਫਲਾਵਰ ਹੁੰਦਾ, ਫਲਾਵਰ ਦਾ ਆਪਾਂ ਸੈਂਟਰ ਕਰ ਲੈਣਾ ਹੁੰਦਾ ਇਹਨੂੰ ਦੂਰਾ ਕਰਕੇ, ਤੇ ਫਿਰ ਆਪਾਂ ਜਿਹੜੇ ਜੋੜ ਆ ਉਹ ਫਿਰ ਆਪਣੇ ਐਡ ਕੀਤੇ ਜਾਂਦੇ ਆ। ਤੇ ਆਪਾਂ ਨੂੰ ਦੂਰਾ ਕਰ ਲਿਆ ਹੋਇਆ ਸੀ, ਹੁਣ ਆਪਾਂ ਇਹਦੇ ਵਿੱਚ ਜੋੜ ਐਡ ਕਰਨੇ ਆ। ਤੇ ਜੋੜ ਆਪਾਂ ਐਡ ਇਸ ਤਰੀਕੇ ਨਾਲ ਕਰਨੇ ਆ। ਆਪਾਂ ਇਹਨੂੰ ਦੂਰਾ ਫੋਲਡਿੰਗ ਕਰ ਲੈਣਾ ਹੈ ਤੇ ਦੂਰਾ ਫੋਲਡਿੰਗ ਕਰਕੇ ਇਹਨੂੰ ਆਪਾਂ ਦੂਸਰੀ ਬਾਜੂ ਦੇ ਉੱਪਰ ਰੱਖਣਾ ਹੈ। ਤੇ ਇਹਦਾ ਪ੍ਰਿੰਟ ਵੀ ਆਪਣਾ ਸੇਮ ਉਸ ਪ੍ਰਿੰਟ ਦੇ ਨਾਲ ਮਿਲਣਾ ਚਾਹੀਦਾ, ਜਿਵੇਂ ਆਪਣਾ ਬਾਰਡਰ ਨੀਚੇ ਸੀ ਉਹਦੇ ਨਾਲ ਆਪਣਾ ਬਾਰਡਰ ਨਾਲ ਬਾਰਡਰ ਮਿਲਣਾ ਚਾਹੀਦਾ ਤੇ ਉੱਪਰ ਵਾਲਾ ਪ੍ਰਿੰਟ ਵੀ ਆਪਣਾ ਸੇਮ ਇੱਕੋ ਜਿਹਾ ਹੀ ਆਉਣਾ ਚਾਹੀਦਾ। ਜਿਹੜਾ ਆਪਾਂ ਦਬਾਅ ਦੇ ਵਿੱਚ ਸਿਲਾਈ ਦੇਣੀ ਹੈ ਉਹ ਆਪਾਂ ਅੱਧੇ ਇੰਚ ਦੀ ਸਿਲਾਈ ਦੇਣੀ ਹੈ, ਆਪਾਂ ਜ਼ਿਆਦਾ ਨਹੀਂ ਦੇਣੀ। ਤੇ ਆਪਾਂ ਨਿਸ਼ਾਨ ਇਸ ਕਰਕੇ ਲਗਾ ਲਏ ਹੋਏ ਸੀ, ਤੁਹਾਨੂੰ ਦੱਸਦੀ ਪਈ ਹਾਂ ਕਿ ਆਪਾਂ ਕਿਸ ਤਰੀਕੇ ਨਾਲ ਬਾਜੂ ਆਪਾਂ ਅਟੈਚ ਕਰਨੀ ਆ। ਇਸ ਤਰੀਕੇ ਨਾਲ ਆਪਾਂ ਰੱਖ ਕੇ ਤੇ ਇਹਨੂੰ ਆਪਾਂ ਇਹਦੀ ਸੈਂਟਰ ਦੇ ਵਿੱਚ ਸਿਲਾਈ ਲਗਾਉਣੀ ਹੈ। ਆਪਾਂ ਸੈਂਟਰ ਦੇ ਵਿੱਚ ਆਪਾਂ ਕੱਪੜਾ ਕਟਿੰਗ ਨਹੀਂ ਕਰਨਾ, ਬਾਹਰਲੀ ਸਾਈਡ ਤੋਂ ਕਟਿੰਗ ਕਰਨਾ। ਆਪਣਾ ਸੈਂਟਰ ਦਾ ਫਲਾਵਰ ਹੋ ਗਿਆ, ਆਪਣਾ ਸੈਂਟਰ ਦੇ ਵਿੱਚ ਬਾਜੂ ਦੀ ਸਿਲਾਈ ਆਉਣੀ ਆ ਬਾਹਰਲੀ ਸਾਈਡ ਤੇ। ਤੇ ਆਪਾਂ ਇਸ ਤਰੀਕੇ ਨਾਲ ਜਿਹੜੀ ਇਹਦੀ ਸਿਲਾਈ ਆ ਲਗਾ ਲੈਣੀ ਆ। ਤੇ ਸਿਲਾਈ ਆਪਾਂ ਬਾਅਦ ਵਿੱਚ ਲਗਾਉਣੀ, ਪਹਿਲਾਂ ਆਪਾਂ ਇਹਦੀ ਕਰ ਲਾਂਗੇ ਕਟਿੰਗ। ਤੇ ਕਟਿੰਗ ਕਰਨ ਤੋਂ ਬਾਅਦ ਹੀ ਆਪਾਂ ਜਿਹੜੀ ਆ ਬਾਜੂ ਦੇ ਜਿਹੜੇ ਆਪਾਂ ਕਾਟ ਵਗੈਰਾ ਆਪਾਂ ਬਾਅਦ ਵਿੱਚ ਪਾਵਾਂਗੇ। ਇਹਦੇ ਨਾਲ ਆਪਾਂ ਨੂੰ ਆਸਾਨੀ ਹੋ ਜਾਂਦੀ ਹੈ ਕਿ ਆਪਾਂ ਜਿਹੜੇ ਦਬਾਅ ਦੇ ਵਿੱਚ ਸਿਲਾਈ ਦੇਣੀ ਆ ਉਹਦੇ ਵਿੱਚ ਆਪਾਂ ਨੂੰ ਸੈਟਿੰਗ ਆਪਣੀ ਹੋ ਜਾਂਦੀ ਆ, ਤੇ ਬਾਹਰਲੀ ਸਾਈਡ ਤੇ ਆਪਣਾ ਜਿਹੜਾ ਬਾਰਡਰ ਹੈ ਪੂਰਾ ਪ੍ਰੋਪਰ ਤਰੀਕੇ ਨਾਲ ਵਧੀਆ ਆਉਂਦਾ। ਇਸ ਕਰਕੇ ਆਪਾਂ ਪਹਿਲਾਂ ਵਾ ਇਹਨੂੰ ਆਪਾਂ ਸਲੀਵ ਦੇ ਵਿੱਚ ਆਪਾਂ ਜੋੜ ਐਡ ਕਰ ਲੈਣਾ ਤੇ ਫਿਰ ਆਪਾਂ ਜਿਹੜੀ ਇਹਦੀ ਮੋਢੇ ਦੀ ਕਾਟ ਉਹ ਆਪਾਂ ਫਿਰ ਪਾਉਣੀ ਆ। ਤੇ ਆਪਾਂ ਜਿਹੜੀ ਕਾਟ ਪਾਉਣੀ ਆ ਬਾਅਦ ਵਿੱਚ ਪਾਵਾਂਗੇ। ਪਹਿਲਾਂ ਆਪਾਂ ਜਿਹੜੇ ਆ ਅਸੀਂ ਆਪਾਂ ਜਿਹੜੀ ਬਾਹਰਲੀ ਸਾਈਡ ਤੇ ਕੱਪੜਾ ਅਟੈਚ ਕੀਤਾ ਹੋਇਆ ਇਹਨੂੰ ਆਪਾਂ ਸੈਂਟਰ ਦੇ ਵਿੱਚੋਂ ਕਟਿੰਗ ਕਰ ਲਾਂਗੇ।
ਤੇ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਜੇ ਤੁਹਾਡਾ ਪ੍ਰਿੰਟ ਵਾਲਾ ਸੂਟ ਹੈ, ਆਪਣਾ ਪ੍ਰਿੰਟ ਨਾਲ ਪ੍ਰਿੰਟ ਬਿਲਕੁਲ ਮਿਲਣਾ ਚਾਹੀਦਾ, ਫਿਰ ਆਪਣੀ ਜਿਹੜੀ ਬਾਜੂ ਦੀ Cutting ਹੈ ਪ੍ਰੋਪਰ ਬਿਲਕੁਲ ਵਧੀਆ ਹੋਵੇਗੀ। ਤੇ ਹੁਣ ਆਪਾਂ ਜਿਹੜਾ ਸੈਂਟਰ ਵਿੱਚ ਆਪਾਂ ਬਾਹਰਲੀ ਸਾਈਡ ਜਿਹੜਾ ਕੱਪੜਾ ਅਟੈਚ ਕੀਤਾ ਸੀ, ਉਹਨੂੰ ਆਪਾਂ ਦੂਰਾ ਹੀ ਰੱਖਿਆ ਹੋਇਆ ਸੀ, ਇਹਨੂੰ ਆਪਾਂ ਸੈਂਟਰ ਦੇ ਵਿੱਚੋਂ ਆਪਾਂ ਇਹਦੀ Cutting ਕਰ ਲਾਂਗੇ। ਜਿਹੜੀ ਆਪਣੀ ਫੋਲਡਿੰਗ ਸਾਈਡ ਸੀ, ਉਹਨੂੰ ਆਪਾਂ Cutting ਕਰਕੇ ਅਲੱਗ ਕਰ ਲਾਂਗੇ ਕੱਪੜੇ ਨੂੰ। ਤੇ Cutting ਕਰਨ ਤੋਂ ਬਾਅਦ ਆਪਾਂ ਜਿਹੜੀ ਆ ਇਹਨੂੰ ਆਪਾਂ Sleeves ਦੇ ਨਾਲ ਅਟੈਚ ਕਰਨਾ। ਦੋਨੋਂ ਸਾਈਡ ਤੇ ਆਪਾਂ ਇੱਕ ਬਾਜੂ ਦੀ ਆਪਾਂ ਦੋਨੋਂ ਸਾਈਡ ਤੇ ਜੋੜ ਪਾਉਣੇ ਆ। ਉਹ ਆਪਾਂ ਇਸ ਕਰਕੇ ਪਾਉਣੇ ਆ ਕਿਉਂਕਿ ਆਪਣੀ ਬਾਜੂ ਪੂਰੀ ਪ੍ਰੋਪਰ ਨਹੀਂ ਬਣਦੀ ਪਈ ਸੀ, ਇਸ ਕਰਕੇ ਆਪਾਂ ਦੋਨੋਂ ਸਾਈਡ ਤੇ ਜੋੜ ਪਾਉਣੇ ਆ। ਤੇ ਹੁਣ ਆਪਾਂ ਇਹਦੇ ਵਿੱਚ ਜੋੜ ਐਡ ਕਰਨੇ ਆ। ਤੇ ਜੋੜ ਐਡ ਕਰਨ ਵੇਲੇ ਆਪਾਂ ਧਿਆਨ ਰੱਖਣਾ ਹੈ ਕਿ ਆਪਣਾ ਜਿਹੜਾ ਨੀਚੇ ਬਾਰਡਰ ਬਣਿਆ ਛੋਟਾ ਜਿਹਾ, ਉਹਦੇ ਨਾਲ ਆਪਣਾ ਬਾਰਡਰ ਨਾਲ ਬਾਰਡਰ ਬਿਲਕੁਲ ਮਿਲਣਾ ਚਾਹੀਦਾ ਤੇ ਆਪਣਾ ਜਿਹੜਾ ਪ੍ਰਿੰਟ ਹੈ ਬਿਲਕੁਲ ਸਹੀ ਆਉਣਾ ਚਾਹੀਦਾ ਵਾ। ਤੇ ਆਪਾਂ ਜਿਹੜੇ ਇੱਕ ਸਿਲਾਈ ਦੇ ਨਾਲ ਜਿਹੜਾ ਅਟੈਚ ਕਰ ਲਿਆ ਹੋਇਆ ਸੀ ਕੱਪੜੇ ਨੂੰ, ਤੇ ਆਪਣਾ ਜਿਹੜਾ ਜੋੜ ਹੈ ਬਿਲਕੁਲ ਵੀ ਪਤਾ ਨਹੀਂ ਲੱਗਦਾ ਪਿਆ। ਤੇ ਆਪਾਂ ਇਹ ਸਿਲਾਈ ਲਗਾ ਲਈ ਹੋਈ ਸੀ। ਤੇ ਇਸ ਤੋਂ ਬਾਅਦ ਆਪਾਂ ਜਿਹੜੀ ਮੋਢੇ ਦੀ ਕਾਟ ਆ, ਬਾਜੂ ਦੀ ਕਾਟ ਜਿਹੜੀ ਹੁਣ ਆਪਾਂ ਪਾਵਾਂਗੇ। ਤੇ ਮੋਢਾ ਆਪਾਂ ਸਾਢੇ ਅੱਠ ਇੰਚ ਰੱਖਣਾ ਏ ਤੇ ਸਾਢੇ ਅੱਠ ਇੰਚ ਤੇ ਆਪਾਂ ਨਿਸ਼ਾਨ ਲਗਾ ਲੈਣਾ। ਜਿਹੜੀ ਇਹਦੀ ਆਪਾਂ ਲੰਬਾਈ ਰੱਖਣੀ ਆ, ਉਹ ਆਪਾਂ ਤਿੰਨ ਇੰਚ ਦੀ ਰੱਖਣੀ ਆ। ਨੀਚੇ ਵਾਲੀ ਸਾਈਡ ਤੇ ਤਿੰਨ ਇੰਚ ਤੇ ਆਪਾਂ ਜਿਹੜੀ ਕਾਟ ਆ ਉਹ ਆਪਾਂ ਪਾਉਂਦੇ ਆ, ਆਪਾਂ ਜ਼ਿਆਦਾ ਘੱਟ ਨਹੀਂ ਕਰਦੇ, ਨਾ ਆਪਾਂ ਵੱਧ ਕਰਦੇ ਆ। ਤਿੰਨ ਤੇ ਆਪਣੇ ਪ੍ਰੋਪਰ ਵਧੀਆ ਆਉਂਦੀ ਆ। ਤੇ ਆਪਾਂ ਸਾਢੇ ਅੱਠ ਇੰਚ ਕਰ ਲਿਆ ਵਾ ਤੇ ਆਪਾਂ ਬਾਕਸ ਬਣਾ ਲਾਂਗੇ। ਜਿਹੜੀ ਬਾਹਰਲੀ ਸਾਈਡ ਤੇ ਆਪਾਂ ਨਿਸ਼ਾਨ ਲਗਾਏ ਸਿੱਧਾ ਬਾਕਸ ਬਣਾ ਲਾਂਗੇ। ਸਾਢੇ ਅੱਠ ਇੰਚ ਦੇ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਬਾਕਸ ਬਣਾ ਲਾਂਗੇ ਇਹਦਾ। ਤੇ ਇਸ ਤੋਂ ਬਾਅਦ ਆਪਾਂ ਜਿਹੜੀ ਕਾਟ ਆ ਮੋਢੇ ਦੀ ਹੁਣ ਆਪਾਂ ਫਿਰ ਪਾਉਣੀ ਆ। ਤੇ ਆਪਾਂ ਜਿਹੜੀ ਬਾਜੂ ਦੀ ਕਾਟ ਇਸ ਤਰੀਕੇ ਨਾਲ ਪਾਉਣੀ ਆ। ਆਪਾਂ ਜਿਹੜਾ ਸਾਢੇ ਅੱਠ ਇੰਚ ਸੀ, ਸਾਢੇ ਅੱਠ ਇੰਚ ਦਾ ਆਪਾਂ ਹਾਫ ਕਰ ਲੈਣਾ ਵਾ। ਆਪਣਾ ਆਇਆ ਸੀ ਚਾਰ ਤੋਂ ਦੋ ਪੁਆਇੰਟ ਵੱਧ ਆਇਆ ਸੀ, ਸਵਾ ਚਾਰ ਆਇਆ ਸੀ ਆਪਣਾ, ਚਾਰ ਤੋਂ ਦੋ ਪੁਆਇੰਟ ਵੱਧ। ਤੇ ਇਹਦਾ ਆਪਾਂ ਹਾਫ ਕਰ ਲਿਆ ਸੀ ਸਾਢੇ ਅੱਠ ਇੰਚ ਦਾ। ਤੇ ਇਸ ਤੋਂ ਬਾਅਦ ਆਪਾਂ ਤਿਰਛਿਆਂ ਨੂੰ ਮਿਲਾ ਦੇਣਾ, ਜਿੱਥੇ ਆਪਾਂ ਤਿੰਨ ਇੰਚ ਦਾ ਨਿਸ਼ਾਨ ਲਗਾਇਆ ਸੀ ਉਹਦੇ ਨਾਲ ਆਪਾਂ ਇਹਨੂੰ ਮਿਲਾ ਦੇਣਾ ਇਸ ਤਰੀਕੇ ਨਾਲ। ਤੇ ਹੁਣ ਆਪਾਂ ਜਿਹੜੀ ਇਹਦੀ Cutting ਇੱਥੋਂ ਕਰਨੀ ਆ, ਜਿੱਥੇ ਆਪਾਂ ਨਿਸ਼ਾਨ ਲਗਾਏ ਸੀ ਇੱਥੋਂ ਆਪਾਂ ਇਹਦੀ Cutting ਕਰ ਲੈਣੀ ਆ। ਤੇ ਫਿਰ ਆਪਾਂ ਜਿਹੜੀ ਕਾਟ ਹੈ ਇਹਦੀ ਫਿਰ ਪਾਉਣੀ ਆ। ਜਿਹੜੀ ਆਪਣੀ ਇੱਕ ਸਾਈਡ ਤੇ ਕਾਟ ਪੈਂਦੀ ਹੈ, ਅੰਦਰਲੀ ਕਾਟ ਜਿਹੜੀ ਹੁੰਦੀ ਹੈ ਆਪਣੀ ਅਗਲੀ ਸਾਈਡ ਤੇ ਆਪਾਂ ਬਾਜੂ ਦੇ ਕਾਟ ਪਾਉਂਦੇ ਹਾਂ, ਆਪਾਂ ਫਿਰ ਪਾਉਣੀ ਆ ਕਾਟ। ਪਹਿਲਾਂ ਆਪਾਂ ਬੈਕ ਸਾਈਡ ਦੀ Cutting ਕਰ ਲਾਂਗੇ, ਦੋਨੋਂ ਪੱਲਿਆਂ ਦੀ ਸੇਮ Cutting ਕਰਨੀ ਆ ਆਪਾਂ। ਤੇ ਜਿਹੜੀ ਬਾਜੂ ਦੀ Cutting ਹੁੰਦੀ ਆ ਉਹ ਆਪਣੀ ਚੈਸਟ ਦੇ ਅਕੋਰਡਿੰਗ ਹੀ ਕੀਤੀ ਜਾਂਦੀ ਆ। ਤੇ ਆਪਣੀ ਜਿੰਨੀ ਵੀ ਚੈਸਟ ਹੈ ਉਹਦੇ ਵਿੱਚ ਆਪਾਂ ਇੱਕ ਇੰਚ ਮਾਈਨਸ ਕਰ ਦੇਣਾ ਦੂਰਾ ਕਰਕੇ ਆਪਾਂ। ਜਿਸ ਤਰ੍ਹਾਂ ਆਪਣੀ ਚੈਸਟ ਹੈਗੀ ਆ ਅਠਾਰਾਂ ਇੰਚ, ਅਠਾਰਾਂ ਦਾ ਆਪਾਂ ਹਾਫ ਕਰ ਲਿਆ ਸੀ ਨੌ ਇੰਚ, ਤੇ ਨੌ ਦੇ ਵਿੱਚੋਂ ਆਪਾਂ ਇੱਕ ਕੱਢ ਦੇਣਾ ਅੱਠ ਇੰਚ। ਅੱਠ ਇੰਚ ਦਾ ਆਪਣਾ ਜਿਹੜੀ ਬਾਜੂ ਦੀ Cutting ਹੋਣੀ ਆ। ਜੇ ਆਪਣਾ ਦਸ ਆ, ਆਪਣੀ ਚੈਸਟ ਹੈਗੀ ਵੀਹ ਇੰਚ, ਤੇ ਵੀਹ 'ਚੋਂ ਆਪਾਂ ਦਸ ਕੱਢ ਦੇਣਾ ਹੈ ਤੇ ਆਪਣਾ ਨੌ ਹੋਣਾ, ਨੌ ਦੀ ਆਪਾਂ Cutting ਕਰ ਲੈਣੀ। ਇਸ ਤਰੀਕੇ ਨਾਲ ਆਪਾਂ ਜਿਹੜਾ ਵਾ ਬਾਜੂ ਦੀ Cutting ਕਰਦੇ ਆ। ਤੇ ਹੁਣ ਆਪਾਂ ਜਿਹੜੀ ਆ ਅਗਲੀ ਸਾਈਡ ਤੇ ਕਾਟ ਪਾਉਣੀ ਆ। ਜਿੱਥੇ ਆਪਾਂ ਸਵਾ ਚਾਰ ਤੇ ਨਿਸ਼ਾਨ ਲਗਾਇਆ ਸੀ ਉੱਥੇ ਆਪਾਂ ਇੱਕ ਇੰਚ ਰੱਖਿਆ ਹੋਇਆ ਸੀ, ਤੇ ਆਪਾਂ ਜਿਹੜੀ ਦੂਰ ਫੋਲਡਿੰਗ ਸਾਈਡ ਆਪਣੀ ਬਾਹਰਲੀ ਸਾਈਡ ਤੇ, ਤੇ ਆਪਾਂ ਅੰਦਰਲੀ ਸਾਈਡ ਤੇ ਜਿਹੜਾ ਸੀ ਇੱਕ ਇੰਚ ਦਾ ਨਿਸ਼ਾਨ ਆਪਾਂ ਉੱਥੋਂ ਲਗਾ ਕੇ ਤੇ ਆਪਾਂ ਇਹਦੀ ਕਾਟ ਪਾਈ ਹੋਈ ਤੇ ਇਹਨੂੰ ਆਪਾਂ ਆਪਸ ਦੇ ਨਾਲ ਮਿਲਾ ਦਿੱਤਾ ਸੀ। ਤੇ ਹੁਣ ਆਪਾਂ ਉੱਪਰ ਵਾਲਾ ਪੱਲਾ ਚੱਕ ਕੇ ਤੇ ਫਿਰ ਆਪਾਂ ਇਹਦੀ Cutting ਕਰਨੀ ਹੈ। ਨੀਚੇ ਵਾਲੇ ਪੱਲੇ ਦੀ Cutting ਨਹੀਂ ਕਰਨੀ, ਆਪਾਂ ਉੱਪਰ ਵਾਲੇ ਪੱਲੇ ਦੀ ਹੀ Cutting ਕਰਨੀ ਹੈ ਆਪਾਂ।
ਤੇ ਆਪਾਂ ਧਿਆਨ ਨਾਲ ਦੇਖਦੇ ਹੋਏ ਤੇ ਫਿਰ Cutting ਕਰਨੀ। ਜੇ ਤੁਹਾਨੂੰ Cutting ਕਰਨ ਵਿੱਚ ਪ੍ਰੋਬਲਮ ਆਉਂਦੀ, ਤੁਸੀਂ ਇਹਨੂੰ ਖੋਲ੍ਹ ਕੇ ਵੀ Cutting ਕਰ ਸਕਦੇ ਹੋ, ਪਰ ਤੁਸੀਂ ਉੱਪਰ ਵਾਲੇ ਪੱਲੇ ਤੇ ਹੀ Cutting ਕਰਨੀ ਆ। ਤੇ ਇਸ ਤਰੀਕੇ ਨਾਲ ਜਿਹੜੀ ਆਪਾਂ ਇੱਕ ਬਾਜੂ ਦੀ Cutting ਕਰ ਲਈ ਹੋਈ ਸੀ, ਦੂਸਰੀ ਬਾਜੂ ਦੀ Cutting ਵੀ ਆਪਾਂ ਸੇਮ ਇਹਨੂੰ ਦੇਖ ਕੇ ਦੂਸਰੀ ਸਾਈਡ ਦੀ Cutting ਆਪਾਂ ਫਿਰ ਕਰਾਂਗੇ। ਸਿੱਧੀ ਸਾਈਡ ਤੋਂ ਆਪਾਂ Cutting ਕਰਨੀ ਆ, ਕਿਉਂਕਿ ਇਹਦੇ ਵਿੱਚ ਆਪਣੇ ਜੋੜ ਐਡ ਹੋਏ ਆ, ਇਸ ਕਰਕੇ ਆਪਾਂ ਬਾਜੂ ਦੀ ਅਲੱਗ-ਅਲੱਗ ਤੋਂ Cutting ਕਰਦੇ ਪਿਆ, ਨਹੀਂ ਤਾਂ ਆਪਾਂ ਦੋਨੋਂ ਬਾਜੂ ਦੀ ਇਕੱਠੀ Cutting ਕਰ ਲੈਂਦੇ ਆ। ਤੇ ਜਿਹੜੀ ਆਪਾਂ ਬਾਜੂ ਦੀ Cutting ਆਪਾਂ ਕਰ ਲਈ ਹੋਈ ਹੈ, ਤੁਸੀਂ ਇਸ ਤਰੀਕੇ ਨਾਲ ਜੋੜ ਵਾਲੀ ਬਾਜੂ ਦੀ Cutting ਕਰ ਸਕਦੇ ਹੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।